ਹਾਂਜੀ ਬਾਬਿਓ, ਕਿੱਦਾਂ ਹਾਲ ਚਾਲ ਜੀ ਸਾਰਿਆਂ ਦੇ? ਤੇ ਬਾਬਿਓ, ਆ ਤੁਸੀਂ ਦੇਖ ਲਓ ਆਪਣੇ ਹਨਾ, ਜਿੱਦਾਂ ਮੰਨ ਲਓ ਵੀ ਆਪਣੇ ਹੈਦਰ 'ਚ ਭਈਏ ਰਹਿੰਦੇ ਆ ਹਨਾ ਹਨਾ ਜਾਂ ਪੰਜਾਬ ਦੇ ਵਿੱਚ, ਤੇ ਆਪਣੇ ਵਾਲੇ ਜਿਹੜੇ ਨਾ ਸਾਲੇ ਮਤਲਬ ਵੀ ਚੌਧਰੀ ਬਣੇ ਹੋ ਆ ਨਾ, ਇਹਨਾਂ ਦੀ ਇੰਨੀ ਕੁ ਸਪੋਰਟ ਕਰਦੇ ਆ ਨਾ ਕਿ ਯਾਰ ਇਹ ਵਿਚਾਰੇ ਜੀ ਐਦਾਂ ਪਰਦੇਸੀ ਆ, ਫਲਾਨਾ ਆ। ਆ ਤੁਸੀਂ ਹਾਲ ਦੇਖ ਲਓ, ਮਤਲਬ ਵੀ ਬਿਹਾਰ ਦੇ ਵਿੱਚ ਆ ਅਸੀਂ, ਬੰਦੇ ਨੇ ਸਾਨੂੰ ਗੱਡੀ ਨਹੀਂ ਅੱਗੇ ਲੰਘਣ ਦਿੱਤੀ। ਕਹਿੰਦਾ ਇੱਥੋਂ ਇੱਕ ਕਿਲੋਮੀਟਰ, ਕਹਿੰਦਾ ਮੇਰਾ ਮਤਲਬ ਵੀ ਇਹ ਪਿੰਡ ਆ, ਕਹਿੰਦਾ ਮੇਰੇ ਪਿੱਛੇ ਪਿੱਛੇ ਆਓ। ਆ ਬਾਕੀ ਕਾਰਾਂ ਲੰਘਦੀਆਂ ਦੇਖ ਲਓ ਤੁਸੀਂ। ਉਹਨਾਂ ਨੂੰ ਮੰਨ ਲਓ ਮੰਨ ਲਓ ਜਿੱਲੇ ਵੀ ਕਾਰ ਆਈ ਆ ਤਾਂ ਬੰਦੇ ਨੇ ਆਪਣੀ ਮੱਝ ਕਰ ਲਈ ਪਰੇ ਨੂੰ ਕਰਕੇ, ਉਹ ਦੇਖੋ। ਤੇ ਜਾਣੀ ਕਿ ਜਿੱਲੇ ਅਸੀਂ ਗੱਡੀ ਅੱਗੇ ਕਰਦੇ ਸੀਗੇ ਤੇ ਸਾਡੇ ਡਾਂਗ ਮਾਰ ਕੇ ਤੇ ਸਾਡਾ ਮਤਲਬ ਵੀ ਸਾਈਡ ਗਲਾਸ ਭੰਨਤਾ, ਕਹਿੰਦਾ ਗੱਡੀ ਨਹੀਂ ਅੱਗੇ ਕੱਢਣੀ। ਅਸੀਂ ਮਤਲਬ ਕਿ ਇੱਕ ਕਿਲੋਮੀਟਰ ਕਰੇ, ਮਤਲਬ ਵੀ ਡੇਢ ਕਿਲੋਮੀਟਰ ਇਹਦੇ ਪਿੱਛੇ ਪਿੱਛੇ ਗਏ ਆ ਆਪਾਂ। ਤੇ ਆਪਣੇ ਪੰਜਾਬ ਦੇ ਵਿੱਚ ਕੀ ਆ, ਉਹ ਕਿਤੇ ਕੋਈ ਭਈਏ ਦੇ ਨਾਲ ਧੱਕਾ ਹੁੰਦਾ ਆ, ਉਹ ਅੱਧੇ ਨਾਲੋਂ ਜ਼ਿਆਦਾ ਪੰਜਾਬ ਹੋ ਗਿਆ, ਮਤਲਬ ਜਾਣੀ ਕਿ ਜਿਹੜੇ ਵੀ ਘੜਾਮ ਚੌਧਰੀ ਹੋ ਗਿਆ, ਮੰਡ ਮੁੰਡ ਵਰਗੇ, ਉਹ ਉੱਠ ਕੇ ਤੁਰ ਪੈਂਦੇ ਆ ਜੀ, ਇਹ ਵਿਚਾਰੇ ਪਰਦੇਸੀ, ਇਹ ਫਲਾਨੇ। ਉਹ ਤੁਹਾਡੇ ਜਵਾਈ ਲੱਗਦੇ ਆ ਇਹ, ਵੀ ਤੁਸੀਂ ਇਹਨਾਂ ਨੂੰ ਇੰਨਾ ਸਿਰ ਤੇ ਚੱਕਦੇ ਆ। ਇੱਥੇ ਆਓ, ਤੁਹਾਡੀ ਇਹਨਾਂ ਨੇ ਹਨਾ ਐਸੀ ਤੈਸੀ ਕਰ ਦੇਣੀ ਆ ਇਹਨਾਂ ਨੇ ਇੱਥੇ ਆਇਆਂ ਦੀ। ਇਹ ਮਤਲਬ ਇਹ ਹਾਲ ਹੁੰਦੇ ਆ ਇੱਧਰ ਬਾਹਰਲੀਆਂ ਸਟੇਟਾਂ 'ਚ। ਉਹ ਤੁਸੀਂ।